ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਇਸ ਟਾਈਮ ਅਸੀਂ ਲਚਕਾਣੀ ਪਿੰਡ ਪਟਿਆਲੇ ਜ਼ਿਲ੍ਹੇ ਦੇ ਵਿੱਚ ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਵਿੱਚੋਂ ਇਹ ਵੀਡੀਓ ਸਾਂਝੀ ਕੀਤੀ ਆ। ਇਹ ਬੱਚਾ ਇੱਕ ਮਾਸੂਮ ਜਿਹਾ ਜੀ, ਇਹ ਬੱਚਾ ਇੱਕ ਸਕੂਲ ਦੇ ਵਿੱਚੋਂ ਲਾਪਤਾ ਹੋ ਗਿਆ ਸੀਗਾ ਜੀ। ਉਹਦਾ ਕਾਰਨ ਬਹੁਤ ਲੰਬੀ ਜਿਹੜੀ ਗੱਲ ਆ ਜੀ, ਪਰ ਇਹ ਬੱਚਾ ਰੋਡ ਦੇ ਉੱਪਰ ਤੁਰਿਆ ਜਾ ਰਿਹਾ ਸੀ, ਇੱਕ ਚੰਗੇ ਇਨਸਾਨ ਨੂੰ ਮਿਲਦਾ ਜੀ ਸਾਡੇ ਨਾਭੇ ਦੇ ਨੇੜੇ ਰਖੜੇ ਪਿੰਡ ਦੇ ਵਿੱਚ। ਤਾਂ ਉਹ ਚੰਗਾ ਇਨਸਾਨ ਜੇਕਰ ਕੋਈ ਕਿਸੇ ਗਲਤ ਹੱਥਾਂ ਦੇ ਵਿੱਚ ਇਹ ਬੱਚਾ ਚੜ੍ਹ ਜਾਂਦਾ ਤਾਂ ਉਹਨੇ ਕਿਤੇ ਨਾ ਕਿਤੇ ਵੇਚ ਦੇਣਾ ਸੀ ਜਾਂ ਕਿਤੇ ਨਾ ਕਿਤੇ ਐਸੇ ਗਲਤ ਬੰਦਿਆਂ ਕੋਲੇ ਫਸਾ ਦੇਣਾ ਸੀ। ਪਰ ਉਸ ਇਨਸਾਨ ਨੇ ਸਾਡੇ ਕੋਲੇ ਲਿਆਂਦਾ ਇਸ ਬੱਚੇ ਨੂੰ ਕੱਲ੍ਹ। ਤਾਂ ਲਿਆ ਕੇ ਤਾਂ ਅਸੀਂ ਬੱਚੇ ਨੂੰ ਪੁੱਛਿਆ ਵੀ ਕੀ ਗੱਲ ਇਹ ਜਿਹੜੀ ਹੈਗੀ ਆ, ਤਾਂ ਹੌਲੀ ਹੌਲੀ ਅੱਗੇ ਅੱਗੇ ਸਰਚ ਕਰਦੇ ਕਰਦੇ ਤੇ ਅੱਜ ਜਿਹੜਾ ਇਹਨਾਂ ਦਾ ਪਰਿਵਾਰ, ਇਹਨਾਂ ਦੇ ਦਾਦਾ ਜੀ ਔਰ ਇਹਨਾਂ ਦੇ ਮਾਤਾ ਜੀ ਨਾਲ ਹੋਰ ਫੈਮਿਲੀ ਮੈਂਬਰ ਅੱਜ ਲੈਣ ਲਈ ਆਏ ਨੇ ਬੱਚੇ ਨੂੰ। ਬੜੀ ਖੁਸ਼ੀ ਦੀ ਗੱਲ ਆ ਵੀ ਇੱਕ ਲਾਪਤਾ ਹੋਇਆ ਬੱਚਾ ਆਪਣੇ ਅੱਜ ਘਰ ਪਰਿਵਾਰ ਦੇ ਵਿੱਚ ਸਹੀ ਸਲਾਮਤ ਜਾ ਰਿਹਾ ਜੀ। ਆਪ ਜੀ ਕਿਹੜੀ ਐਡਰੈਸ, ਕਿਹੜੀ ਜਗ੍ਹਾ?
बहराइच, यूपी।
ਯੂਪੀ ਤੋਂ ਆਏ ਨੇ ਜੀ ਇਹ। ਤੇ ਇਸ ਟਾਈਮ ਅਸੀਂ ਲਚਕਾਣੀ ਪਿੰਡ ਦੇ ਵਿੱਚ ਖੜ੍ਹੇ ਹਾਂ। ਧੰਨਵਾਦ ਆ ਉਹਨਾਂ ਰੂਹਾਂ ਦਾ ਜੋ ਤੁਸੀਂ ਇਸ ਘਰ ਨੂੰ ਸਪੋਰਟ ਕਰਦੇ ਹੋ, ਦਿਲੋਂ ਧੰਨਵਾਦ ਜੀ। ਔਰ ਪੁਲਿਸ ਦਾ ਵੀ ਧੰਨਵਾਦ, ਕਿਉਂਕਿ ਪੁਲਿਸ ਨੇ ਵੀ ਬਹੁਤ ਸਪੋਰਟ ਕਰੀ ਹੈ ਇਸ ਕਾਰਜ ਦੇ ਵਿੱਚ। ਅੱਜ ਜਿਹੜਾ ਇਹ ਬੱਚਾ, क्या नाम है भाई आपका?
जोहान।
जोहान। अभी मत, ठीक है, लापता होना, ठीक है बेटा। जी का नाम क्या है जी?
जी?
नाम क्या है आपका?
मेरा नाम रज़ा।
रज़ा। आपका बहन? शिवा।
ये मेरा बेटा है।
अली गौहर।
अली गौहर।
अली गौहर।
अली गौहर। ठीक है, तो दूसरे बेटे का क्या नाम है?
जुहैर।
जुहैर, जुहैर।
ਠੀਕ ਹੈ, ਠੀਕ। ਚਲੋ, ਠੀਕ ਹੈ ਜੀ।
चलो बेटा, आप पीछे जाओ।
ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਸਾਰੇ। ਠੀਕ ਹੈ ਭੈਣ ਮੇਰੀ।
भला हो बस।
ਧੰਨਵਾਦ, ਧੰਨਵਾਦ। ਯੂਪੀ ਤੋਂ ਆਏ ਨੇ, ਤੁਸੀਂ ਨੰਬਰ ਵੀ ਦੇਖ ਰਹੇ ਹੋ ਜੀ ਗੱਡੀ ਦਾ। ਤੇ ਅੱਜ ਜਿਹੜਾ ਬੱਚਾ ਆਪਣੇ ਘਰ, ਆਪਣੀ ਫੈਮਿਲੀ ਦੇ ਵਿੱਚ ਜਾ ਰਿਹਾ, ਅਸੀਂ ਤੁਹਾਨੂੰ ਬੱਚੇ ਦੀ ਸਟੋਰੀ ਦੱਸਾਂਗੇ ਬਾਅਦ ਚੋਂ ਵੀ ਇਹ ਹੋਇਆ ਕੀ ਸੀਗਾ ਜੀ। ਹਾਂਜੀ ਸੰਗਤ ਜੀ, ਤੁਸੀਂ ਬੱਚੇ ਨੂੰ ਦੇਖਿਆ ਜੀ ਹੁਣੇ ਆਪਣੇ ਜਿਹੜਾ ਪਰਿਵਾਰ ਦੇ ਨਾਲ ਮਿਲਦੇ ਹੋਏ। ਇਹ ਬੱਚਾ ਪਟਿਆਲੇ ਜ਼ਿਲ੍ਹੇ ਦੇ ਵਿੱਚ ਇੱਕ ਸਕੂਲ ਆ ਜੀ, ਅਸੀਂ ਸਕੂਲ ਦਾ ਨਾਮ ਤਾਂ ਨਹੀਂ ਲਵਾਂਗੇ। ਇਹ ਬੱਚਾ ਸਕੂਲ ਦੇ ਹੋਸਟਲ ਦੇ ਵਿੱਚੋਂ ਭੱਜ ਕੇ ਰੋਡ ਤੇ ਚੱਲ ਗਿਆ ਸੀਗਾ ਜੀ। ਰਾਤ ਨੂੰ ਸਕੂਲ ਦੇ ਹੋਸਟਲ ਦੇ ਵਿੱਚੋਂ ਕੰਧ ਟੱਪ ਕੇ ਜਿਹੜਾ ਚੱਲ ਗਿਆ। ਉੱਥੇ ਬੱਚੇ ਦਾ ਕਹਿਣਾ ਇਹ ਆ ਵੀ ਸਾਨੂੰ ਰੋਟੀ ਨਹੀਂ ਸਹੀ ਮਿਲਦੀ ਔਰ ਸਾਨੂੰ ਕੁੱਟਿਆ ਮਾਰਿਆ ਜਾਂਦਾ ਔਰ ਸਾਨੂੰ ਪੇਰੈਂਟਸ ਦੇ ਨਾਲ ਗੱਲ ਨਹੀਂ ਕਰਾਈ ਜਾਂਦੀ, ਮਤਲਬ ਸਾਨੂੰ ਪਰੇਸ਼ਾਨ ਕੀਤਾ ਜਾਂਦਾ। ਕਹਿੰਦਾ ਵੀ ਪਹਿਲਾਂ ਵੀ ਬੱਚੇ ਇੱਕ ਭੱਜੇ ਨੇ ਜੀ। ਤੇ ਜਦੋਂ ਇਹ ਬੱਚਾ ਭੱਜਦਾ ਸਕੂਲ ਦੇ ਵਿੱਚੋਂ, ਬੜੀ ਲੰਬੀ ਗੱਲ ਆ, ਅਸੀਂ ਇਹ ਨਹੀਂ ਕਹਾਂਗੇ ਵੀ ਸਕੂਲ ਗਲਤ ਆ ਜਾਂ ਬੱਚਾ ਗਲਤ ਆ, ਸਾਨੂੰ ਇਸ ਬਾਰੇ ਨਹੀਂ ਪਤਾ ਜੀ। ਪਰ ਬੱਚਾ ਸਕੂਲ ਦੇ ਵਿੱਚੋਂ ਭੱਜ ਕੇ ਤੁਰਿਆ ਜਾਂਦਾ ਜਾਂਦਾ ਕਿਸੇ ਇਨਸਾਨ ਨੂੰ ਮਿਲਦਾ। ਉਸ ਇਨਸਾਨ ਨੂੰ ਕਹਿੰਦਾ ਵੀ ਮੈਂ ਅੰਬਾਲੇ ਖੇਡਦਾ ਸੀਗਾ, ਅੰਬਾਲੇ ਤੋਂ ਮੈਨੂੰ ਕੋਈ ਸਕੂਟਰੀ ਤੇ ਲੈ ਆਇਆ ਤੇ ਇੱਦਾਂ ਇੱਦਾਂ ਮੈਂ ਉਰੇ ਪਹੁੰਚ ਗਿਆ। ਪਰ ਜਦੋਂ ਉਹ ਇਨਸਾਨ ਸਾਡੇ ਕੋਲੇ ਲੈ ਕੇ ਆਇਆ, ਇਸ ਬੱਚੇ ਨੂੰ। ਤਾਂ ਜਦੋਂ ਲੈ ਕੇ ਆਇਆ ਤਾਂ ਅਸੀਂ ਉਰੇ ਆ ਕੇ ਜੱਜ ਕੀਤਾ ਵੀ ਇਹ ਗੱਲ ਨਹੀਂ ਹੈਗੀ। ਤਾਂ ਫਿਰ ਅਸੀਂ ਪੁਲਿਸ ਦੀ ਸਹਾਇਤਾ ਲੈਤੀ ਤੇ ਹੌਲੀ ਹੌਲੀ ਬੱਚੇ ਤੇ ਦਬਾਅ ਪਾਇਆ। ਤਾਂ ਬੱਚੇ ਨੇ ਕੱਲ੍ਹ ਫਿਰ ਦੱਸਿਆ ਵੀ ਮੇਰੇ ਜਿਹੜੇ ਫਾਦਰ ਨੇ ਉਹ ਇੱਦਾਂ ਆਰਮੀ ਦੇ ਵਿੱਚ ਨੌਕਰੀ ਕਰਦੇ ਨੇ ਤੇ ਸਾਡਾ ਇੱਥੋਂ ਦਾ ਐਡਰੈਸ ਆ ਜਾਂ ਸਾਡਾ ਇਹ ਗੱਲਬਾਤ ਆ। ਫਿਰ ਅੱਗੇ ਇਹਨਾਂ ਦਾ ਘਰ ਜਿਹੜਾ ਲੱਭ ਕੇ ਪਰਿਵਾਰ ਨਾਲ ਗੱਲ ਕੀਤੀ ਤਾਂ ਪਰਿਵਾਰ ਇੱਕੋ ਲਖਤ ਹੈਰਾਨ ਰਹਿ ਗਿਆ ਵੀ ਸਾਡਾ ਬੱਚਾ ਤਾਂ ਹੋਸਟਲ ਦੇ ਵਿੱਚ ਛੱਡਿਆ ਵਾ ਸੀ ਪੜ੍ਹਨ ਲਈ। ਹਜੇ ਤੁਸੀਂ ਦੇਖੋ 11-12 ਸਾਲ ਉਮਰ ਆ, ਵੀ ਸਾਡਾ ਬੱਚਾ ਹੋਸਟਲ ਚੋਂ ਕਿੱਦਾਂ ਭੱਜ ਗਿਆ। ਤਾਂ ਉਹਨਾਂ ਨੂੰ ਅਸੀਂ ਦੱਸਿਆ ਵੀ ਇਸ ਟਾਈਮ ਬਿਲਕੁਲ ਸੇਫ ਆ ਆਪ ਜੀ ਦਾ ਬੱਚਾ। ਇਸ ਟਾਈਮ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਦੇ ਵਿੱਚ ਆ ਤੁਹਾਡਾ ਬੱਚਾ, ਵੀ ਤੁਸੀਂ ਘਬਰਾਓ ਨਾ। ਤਾਂ ਇੱਕ ਵਾਰੀ ਤਾਂ ਪਰਿਵਾਰ ਜ਼ਰੂਰ ਹਿੱਲ ਜਾਂਦਾ, ਆਪਣੇ ਘਰਾਂ ਦੇ ਵਿੱਚ ਬੱਚੇ ਨੇ ਸਾਰੇ ਭੈਣ ਭਰਾ, ਤੁਸੀਂ ਸਮਝ ਰਹੇ ਹੋ ਸਾਡੀ ਇਸ ਗੱਲ ਨੂੰ ਵੀ ਸਾਡਾ ਬੱਚਾ ਹੋਸਟਲ ਚੋਂ ਕਿੱਦਾਂ ਭੱਜ ਗਿਆ, ਏਡੀਆਂ ਏਡੀਆਂ ਕੰਧਾਂ ਨੇ, ਕੰਚ ਲੱਗਿਆ ਵਾ, ਤਾਰਾਂ ਲੱਗੀਆਂ ਵੀਆਂ ਨੇ। ਉਸ ਤੋਂ ਬਾਅਦ ਫਿਰ ਪੁਲਿਸ ਦੇ ਨਾਲ ਰਾਬਤਾ ਕੀਤਾ ਜਾਂਦਾ। ਫਿਰ ਰਾਤ ਇਹ ਜਿਹੜੇ ਸਾਡੇ ਕੋਲ ਪਹੁੰਚੇ ਰਾਤ 1-1:30 ਵਜੇ, ਤੇ ਅੱਜ ਅਸੀਂ ਇਹਨਾਂ ਨੂੰ ਜਿਹੜਾ ਬੱਚਾ ਹੁਣ ਪੁਲਿਸ ਦੀ ਸਹਾਇਤਾ ਨਾਲ ਸਾਰੀ ਲਿਖਤ ਪੜ੍ਹ ਕਰਕੇ ਪਰਿਵਾਰ ਨੂੰ ਦਿੱਤਾ ਜੀ। ਤਾਂ ਪਰਿਵਾਰ ਨੇ ਸੰਸਥਾ ਦਾ ਬਹੁਤ ਧੰਨਵਾਦ ਕੀਤਾ ਤੇ ਸੰਸਥਾ ਨੇ ਉਸ ਰੱਬੀ ਰੂਹ ਦਾ ਧੰਨਵਾਦ ਕੀਤਾ ਜਿਸ ਇਨਸਾਨ ਨੇ ਇਸ ਨੂੰ ਆਪਣੇ ਕੋਲੇ ਪਹੁੰਚਾਇਆ, ਕਿਉਂਕਿ ਜੇਕਰ ਉਹ ਕਿਸੇ ਗਲਤ ਇਨਸਾਨਾਂ ਨੂੰ ਦੇ ਦਿੰਦਾ ਤਾਂ ਇਸ ਬੱਚੇ ਨੂੰ 20-20 ਸਾਲ, 30-30 ਸਾਲ ਲੋਕ ਗੁਲਾਮੀਆਂ ਕਰਾਈ ਜਾਂਦੇ, ਗੋਹਾ ਕੂੜਾ ਚੁਕਾਈ ਜਾਂਦੇ, ਤਸ਼ੱਦਦ ਕਰੀ ਜਾਂਦੇ। ਆਪ ਜੀ ਸਾਰੀ ਇਸ ਚੀਜ਼ ਨੂੰ ਜਾਣਦੇ ਹੋ ਸੰਗਤ ਜੀ, ਸਾਰੇ ਦੇਸ਼ ਦੇ ਵਿੱਚ ਐਸੇ ਇਨਸਾਨ ਵੱਸਦੇ ਹੁੰਦੇ ਨੇ ਜਿਹੜੇ ਕਿਸੇ ਦੇ ਉੱਪਰ ਜ਼ੁਲਮ ਕਰਦੇ ਨੇ, ਕਿਸੇ ਦੇ ਬੱਚਿਆਂ ਨੂੰ ਫੜ ਕੇ ਉਹਨਾਂ ਨੂੰ ਮਾਂ-ਬਾਪਾਂ ਤੋਂ ਵਿਛੋੜ ਕੇ ਰੱਖਦੇ ਨੇ, ਫਿਰ ਸਾਰੀ ਜ਼ਿੰਦਗੀ ਆਪਣਾ ਘਰ ਦਾ ਮੱਝਾਂ ਦਾ ਗੋਹਾ ਕੂੜਾ ਚੁਕਾਈ ਜਾਂਦੇ ਨੇ। ਔਰ ਆਪ ਜੀ ਜੁੜੇ ਹੋ ਇਸ ਟਾਈਮ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ, ਜ਼ਿਲ੍ਹਾ ਪਟਿਆਲਾ ਦੇ ਵਿੱਚ। ਔਰ ਇਸ ਟਾਈਮ ਇੱਥੇ 100 ਦੇ ਕਰੀਬ ਐਸੀਆਂ ਰੱਬੀ ਰੂਹਾਂ ਰਹਿ ਰਹੀਆਂ ਨੇ ਸੰਗਤ ਜੀ, ਔਰ ਕਾਫੀ ਵੱਡੀ ਮਾਤਰਾ ਦੇ ਵਿੱਚ ਮਾਨਸਿਕ ਪਰੇਸ਼ਾਨ ਵੀਰਾਂ ਦੀ ਦਵਾਈ ਚੱਲ ਰਹੀ ਆ। ਆਪ ਜੀ ਆਉਂਦੇ ਜਾਂਦੇ ਇਹਨਾਂ ਰੂਹਾਂ ਦੇ ਜ਼ਰੂਰ ਦਰਸ਼ਨ ਕਰਕੇ ਜਾਇਆ ਕਰੋ। ਹੋਰ ਬਹੁਤ ਐਸੀਆਂ ਰੂਹਾਂ ਨੇ ਜਿਨ੍ਹਾਂ ਦੇ ਹਾਲੇ ਤੱਕ ਆਪਾਂ ਨੂੰ ਘਰ ਨਹੀਂ ਮਿਲੇ। ਆਪ ਜੀ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓਜ਼ ਨੂੰ, ਤਾਂ ਜੋ ਇਹਨਾਂ ਰੂਹਾਂ ਦੇ ਵੀ ਘਰ ਮਿਲ ਜਾਣ। ਇੱਦਾਂ ਜਿੱਦਾਂ ਇਸ ਬੱਚੇ ਨੂੰ ਪਰਿਵਾਰ ਲੈਣ ਆਇਆ, ਇੱਦਾਂ ਹੀ ਇਹ ਰੂਹਾਂ ਵੀ ਆਪਣੇ ਘਰ ਚੱਲ ਜਾਣ ਜੀ। ਧੰਨਵਾਦ, ਹੱਸਦੇ ਵੱਸਦੇ ਰਹੋ। ਸੱਚੇ ਪਾਤਸ਼ਾਹ ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਸਾਡੇ ਤੋਂ ਸਕੂਲ ਦਾ ਨਾਮ ਨਾ ਪੁੱਛਿਓ ਸੰਗਤ ਜੀ, ਕਿਉਂਕਿ ਜਿਹੜੀ ਇਹ ਗੱਲ ਆ ਇਹ ਸਿਰਫ ਬੱਚੇ ਦੇ ਦੱਸਣ ਮੁਤਾਬਕ ਆ। ਜੇਕਰ ਆਪਾਂ ਜਾਂਚ ਪੜਤਾਲ ਕਰਦੇ ਹਾਂ, ਵੈਸੇ ਪਰਿਵਾਰ ਹੁਣ ਜਾ ਕੇ ਆਇਆ ਸਕੂਲ ਦੇ ਵਿੱਚ, ਉੱਥੇ ਪ੍ਰੋਬਲਮ ਸੀਗੀ, ਬੱਚੇ ਨੂੰ ਕੁੱਟਿਆ ਮਾਰਿਆ ਜਾਂਦਾ ਸੀ, ਤੇ ਅੱਜ ਇਹਨੂੰ ਦੁਬਾਰਾ ਯੂਪੀ, ਇਹ ਕਹਿੰਦੇ ਅਸੀਂ ਯੂਪੀ ਹੀ ਪੜ੍ਹਨ ਲਾ ਦਾਂਗੇ, ਕਿਉਂਕਿ ਅਸੀਂ ਕਿਸੇ ਦਾ ਨਾਮ ਤਾਂ ਨਹੀਂ ਬਦਨਾਮ ਕਰਨਾ ਚਾਹੁੰਦੇ, ਪਰ ਜਦੋਂ ਅਸੀਂ ਅੱਖੀਂ ਦੇਖ ਲਾਂਗੇ, ਕੰਨੀਂ ਸੁਣ ਲਾਂਗੇ, ਜਾਂਚ ਪੜਤਾਲ ਕਰ ਲਾਂਗੇ, ਉਦੋਂ ਅਸੀਂ ਸਕੂਲਾਂ ਦੇ ਨਾਮ ਵੀ ਜਿਹੜਾ ਨਸ਼ਰ ਕਰ ਦਾਂਗੇ, ਤਾਂ ਜੋ ਸਾਡੇ ਬੱਚਿਆਂ ਨੂੰ ਉੱਥੋਂ ਬਚਾਇਆ ਜਾ ਸਕੇ, ਜੇਕਰ ਕੋਈ ਇੱਦਾਂ ਦੀ ਪ੍ਰੋਬਲਮ ਹੈਗੀ ਆ। ਜੇ ਕੋਈ ਨਹੀਂ ਪ੍ਰੋਬਲਮ ਹੈਗੀ, ਫਿਰ ਆਪਾਂ ਕਿਉਂ ਹੈ ਨਾ ਕਿਸੇ ਦਾ ਨਾਮ ਲਵਾਂਗੇ। ਧੰਨਵਾਦ, ਹੱਸਦੇ ਵੱਸਦੇ ਰਹੋ ਜੀ। ਸੱਚੇ ਪਾਤਸ਼ਾਹ ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।